ਤੈਂ ਚਲਾਉਣੀ ਗੱਡੀ ਤੈਂ।
ਲਓ ਵੀ। ਮੈਂ ਚਲਾਉਣੀ। ਲਓ ਵੀ ਮਿੱਤਰੋ, ਬਹੁਤ ਟਾਈਮ ਬਾਅਦ ਅਸੀਂ ਬਲੌਗ ਪਾਉਣ ਲੱਗੇ ਆ।
ਆ ਫੜ ਚਾਬੀ, ਆ ਫੜਾ ਇੱਧਰ।
ਅਸੀਂ ਅੱਜ ਚੱਲੇ ਆ ਲੁਧਿਆਣੇ ਨੂੰ। ਆ ਜਾਓ, ਇਹ ਵੀ ਕੈਮਰਾ ਨਾਲ ਲੈ ਕੇ। ਅਸੀਂ ਅੱਜ ਚੱਲੇ ਲੁਧਿਆਣੇ ਨੂੰ ਦਵਾਈ ਲੈਣ। ਸਨੀ ਭਾਈ ਦਾ ਫੋਨ ਆਇਆ, ਕਹਿੰਦਾ ਐਮਰਜੈਂਸੀ ਦਵਾਈ ਚਾਹੀਦੀ ਹੈ। ਆਹ ਆਪਣੀ ਨਵੀਂ ਗੱਡੀ ਸੀਗੀ, ਆਪਾਂ ਇਹਦਾ ਬਲੌਗ ਨਹੀਂ ਪਾਇਆ ਸੀ, ਤੁਹਾਨੂੰ ਦਿਖਾ ਦਿੰਨੇ ਗੱਡੀ।
ਚਲੋ ਚਲੋ।
ਭਾਜੀ, ਮਾੜਾ ਜਿਹਾ ਘੁਮਾ ਦੇ, ਦੇਖ। ਇਹ ਤਾਂ ਹੁਣ
ਲਓ ਮਹਾਰਾਜ, ਕੀ ਆ ਕਰਨ ਸੈਲਫ ਮਾਰ ਫਟਾਫਟ ਚੱਲੀਏ, ਆਪਾਂ ਲੇਟ ਹੋਈ ਜਾਂਦੇ ਆ।
ਲਓ ਜੀ, ਸਟਾਰਟ ਕਰਤੀ ਗੱਡੀ ਆਪਾਂ। ਹੁਣ ਆਪਾਂ ਚੱਲੇ ਲੁਧਿਆਣੇ ਡੇਹਲੋਂ।
ਡੇਹਲੋਂ ਜਾਣਾ?
ਡੇਹਲੋਂ, ਲੁਧਿਆਣੇ ਦੇ ਨਾਲ ਹੀ ਆ ਡੇਹਲੋਂ ਤੇ ਉੱਥੇ।
ਅੱਛਾ, ਨਹੀਂ ਡੇਹਲੋਂ ਮਲੇਰਕੋਟਲੇ ਵਾਲੇ ਰੋਡ ਤੇ ਆ ਕਿ ਪਰੇ ਗਾਂਹ ਜਾਣਾ?
ਆਹੋ ਆਹੋ, ਉਹੀ ਆ ਮਲੇਰਕੋਟਲੇ ਰੋਡ ਵਾਲਾ ਰੋਡ ਤੇ ਹੀ ਆ, ਲੁਧਿਆਣੇ ਤੋਂ ਬਾਹਰ ਨਿਕਲ ਕੇ ਰੋਡ ਜਿਹੜਾ ਜਾ ਕੇ ਉੱਥੇ। ਚਲੋ।
ਕਿਹੜਾ ਹਸਪੀਟਲ ਆ?
ਰੰਗੀ ਹਸਪੀਟਲ। ਮੂਹਰੇ ਮੋਟਰਸਾਈਕਲ ਲੱਗਾ ਆ, ਮੋੜ ਲਓ। ਆਪਾਂ ਫਿਲੌਰ ਰੋਡ ਤੇ ਆ। ਧੁੰਦ ਠੀਕ ਆ, ਉਦਾਂ ਬਾਹਲੀ ਜ਼ਿਆਦੀ ਨਹੀਂ ਹੈਗੀ, ਪਤਾ ਲੱਗਦਾ ਆ। 80 ਦੀ ਸਪੀਡ ਆਪਣੀ ਸਪੀਡ, ਇਹ ਐਵਰੇਜ ਪਤਾ ਨਹੀਂ ਕਿੰਨੀ ਆ। ਠੀਕ ਆ। ਫਿਲੌਰ ਰੋਡ ਤੇ ਆਪਾਂ ਲੁਧਿਆਣੇ ਰੋਡ ਤੇ ਪੈ ਗਏ, ਬਾਕੀ ਆਪਾਂ ਫੇਰ ਸ਼ੁਰੂ ਕਰ ਦੇਣਾ ਕੰਮ।
ਆ ਪਤਾ ਨਹੀਂ ਕਿੱਧਰ ਨੂੰ ਲੋਕਾਂ ਦੇ ਮਗਰ ਇਹ ਆ ਗਿਆ।
ਮੋਰੇ ਰਸਤਾ ਬੰਦ। ਪਿੱਛੇ ਵੀ ਦੇਖ ਲੋਕੀ ਕਿੱਦਾਂ,
ਉਹਨੂੰ ਮੋੜ ਲੈਣ ਦੇ ਗੱਡੀ।
ਪਿੱਛੇ ਵੀ ਲੋਕੀ ਕਿੱਦਾਂ ਪਿੱਛੇ ਲੱਗ।
ਮੈਂ ਕਿਹਾ ਦੇਖੀ ਤੂੰ ਜਿਹੜੀਆਂ ਰੋੜੀਆਂ ਤੈਨੂੰ ਮੈਂ ਦਿਖਾਲਦਾ ਤੈਨੂੰ।
ਆਉਣਾ ਆਉਣਾ, ਮੈਂ ਆ ਜਾਣਾ ਜੇ ਨਾ ਅੱਜ ਹੀ ਮਰਜ਼ੀ ਕਰੀ ਜਾਈ, ਇੱਥੇ ਬੈਠੇ ਹੀ ਪਹੁੰਚੂਗਾ ਉਹ। ਚੰਗਾ।
ਪਿੰਡ ਪਹੁੰਚ ਤਾਂ ਸਹੀ, ਤੂੰ ਗੱਡੀ ਖੜੀ ਕਰਾਈ ਮੇਰੀ ਗੱਡੀ ਉੱਥੇ ਬੱਸੇ ਆ ਜਾ।
ਚੰਗਾ, ਤੇਰੀ ਗੱਡੀ ਤੇਰੀ, ਚੰਗਾ ਕਰਕੇ ਖੜੀ ਅੱਜ, ਚੰਗਾ।
ਇਹ ਮੁੰਡਾ ਭੇਜਿਆ ਸੀ ਟੂਰ ਤੇ ਮਨਾਲੀ, ਤੇ ਹੁਣ ਕਹਿੰਦਾ ਮੈਂ ਵਾਪਸ ਆਉਣਾ ਜੀ। ਤੇ ਹੁਣ ਵਾਪਸੀ ਲਈ ਪਿੰਡ ਦੀ ਯਾਦ ਆਉਂਦੀ ਪਈ ਉਹਨੂੰ ਬਹੁਤ, ਤੇ ਭਾਜੀ ਗਾਲਾਂ ਕੱਢ ਕੇ ਕਹਿੰਦਾ ਤੂੰ। ਅਸੀਂ ਵੀ ਲੁਧਿਆਣੇ ਰੋਡ ਤੇ ਪੈ ਗਏ ਹੁਣ। ਭਾਜੀ ਨੇ ਮੈਨੂੰ ਗਲਤ ਰਾਹ ਦੱਸਿਆ। ਅਸੀਂ ਹੁਣ ਚੱਲੇ ਏਅਰਪੋਰਟ ਨੂੰ।
ਇੱਥੋਂ ਮੋੜ।
ਭਟਕੇ ਭੁੱਲੇ, ਅੱਗੇ ਦੀ ਅੱਗੇ, ਅੱਗੇ ਦੀ ਅੱਗੇ ਆਣ ਕੇ ਲੁਧਿਆਣਾ ਏਅਰਪੋਰਟ। ਲੁਧਿਆਣਾ ਏਅਰਪੋਰਟ ਤੋਂ ਜਹਾਜ਼ ਫੜ ਕੇ ਫੇਰ ਜਾਣਾ ਰੰਗੀ ਦੇ।
ਆਹੋ।
ਰਾਹ ਭੁੱਲ ਗਏ ਸੀ ਸਾਨੂੰ, ਭੁੱਲੇ ਨਹੀਂ ਮੈਂ ਗਲਤ ਨੇ ਮੋੜ ਲਵਾਂ?
ਆ ਲੱਗਦਾ ਡਰਾਈਵਰ ਕਿਸੇ ਪਾਸਿਓਂ। ਨਹੀਂ ਨਹੀਂ।
ਚੱਲ ਫੇਰ।
ਅੱਜ ਭਾਜੀ ਮੈਨੂੰ ਇੰਟਰੋਡਕਸ਼ਨ ਦੇ ਰਿਹਾ ਵਾ, ਸਿਖਾ ਰਿਹਾ ਵਾ।
ਇਹ ਲੱਗਦਾ ਕਿਤੇ ਵੀ ਹਾਂ ਇਹ।
ਭਾਜੀ ਦਾ ਮੂੰਹ ਥੱਲੇ ਨੂੰ ਸੀ ਤੇ ਮੈਂ ਸਿੱਧੇ ਹੀ ਲੈ ਗਿਆ ਗੱਡੀ। ਜਿੱਧਰ ਨੂੰ ਮੁੜਨਾ ਸੀਗਾ ਉੱਧਰ ਨੂੰ ਮੁੜੇ ਨਹੀਂ। ਹੁਣ ਉੱਪਰ ਦੀ ਘੁੰਮ ਕੇ ਸਾਨੂੰ ਜਾਣਾ ਪੈਣਾ, ਬਹੁਤ ਘੱਟੋ ਘੱਟ 15 ਕਿਲੋਮੀਟਰ ਸਾਨੂੰ ਵੱਧ ਪੈ ਗਿਆ। ਪਰ ਫੇਰ ਵੀ ਮੈਨੂੰ ਭਾਜੀ ਨੇ ਕੁਛ ਨਹੀਂ ਕਿਹਾ, ਮੈਂ ਸ਼ੁਕਰਗੁਜ਼ਾਰ ਹਾਂ। ਬਸ ਦੋ ਚਾਰ ਗਾਲਾਂ ਹੀ ਕੱਢੀਆਂ। ਚਲੋ ਪਹੁੰਚਣ ਵਾਲੇ ਆ ਹੁਣ ਆਪਾਂ ਰੰਗੀ ਦੇ। ਹਮ ਹਿੰਦੀ ਬੋਲਣ ਲੱਗੇ। ਤੇਲ ਲੱਗੇ ਪਵਾਉਣ ਹੁਣ ਵੀ ਅਸੀਂ।
ਫਾਸਟ ਆ ਬਈ।
ਹੈਂ?
ਚਾਰਜਰ ਫਾਸਟ ਆ।
ਚਾਰਜਰ ਫਾਸਟ। ਤੇਲ ਪਾਉਣ ਲੱਗੇ ਅਸੀਂ। ਇੱਥੋਂ ਰਾਹ ਮੁੜਦਾ ਪਿਆ, ਉੱਥੋਂ ਮੁੜ ਕੇ ਇਧਰਲੇ ਪਾਸੇ ਆਣਗੇ, ਸਿੱਧੇ ਇੱਕ ਰਾਹ ਜਾਂਦਾ, ਉੱਥੋਂ ਮੁੜਨਾ।
ਉਂਗਲੀ ਤੇ ਏਦਾਂ ਮਾਰਦਾ ਜਿੱਦਾਂ ਤੂੰ ਦੀਦੀ ਹੁੰਦੀ।
ਆਇਓ ਓਏ! ਤੇਲ ਵਾਲਿਓ, ਤੇਲ ਆਇਓ।
ਆ ਪਾਈ ਜਾ ਤੇਲ।
ਯਾਰ ਸੁਣਦਾ ਹੀ ਨਹੀਂ ਪਿਆ ਕੋਈ ਯਾਰ। ਫ੍ਰੀ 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 ਹੈ।
ਪੈਸੇ ਕਿੱਥੇ ਰੱਖ ਲੈ ਸਾਲਿਓ?
ਭਾਜੀ ਪੈਸੇ ਇਦਾਂ ਨਾ ਹੋਵੇ ਆਪਾਂ ਨੂੰ ਫਿਰ ਆਨਲਾਈਨ ਮੰਗਾਉਣੇ ਪੈਣ। ਹੈਗੇ ਆ, ਹੈਗੇ ਪੈਸੇ ਭਰਾ, ਵਾਧੂ ਆ ਪੈਸੇ ਤਾਂ ਭਾਈ ਨੂੰ। ਪੈਸੇ ਨਹੀਂ ਆਏ, ਦੇਖ ਲੈ ਪੈਸੇ ਵੀ ਬੁਲਾ ਰਿਹਾ ਤੇਰਾ ਮੂੰਹ ਦੂਜਾ, ਪੈਸੇ ਬੁਲਾ ਰਹੇ ਹੁੰਦੇ ਆ। ਓਏ ਆਇਓ। ਰੰਗੀ ਹਸਪੀਟਲ ਪਹੁੰਚ ਗਏ ਆਪਾਂ। ਪਹੁੰਚ ਗਏ ਡੇਢ ਘੰਟੇ ਬਾਅਦ।
ਆ ਨੰਬਰ ਹੈ।
ਡੇਢ ਘੰਟੇ ਬਾਅਦ ਘੁੰਮ ਘੁਮਾ ਕੇ।
ਆ ਨੰਬਰ ਨਹੀਂ ਸਾਲਾ ਲੱਗਦਾ ਨੰਬਰ।
ਭਾਜੀ ਕਹਿੰਦਾ ਖਾਣ ਨੂੰ ਰੁਕਣਾ, ਮੈਂ ਇੱਥੇ ਰੋਕ ਲਈ। ਕਿਸੇ ਨੇ ਓਪਨਿੰਗ ਕੀਤੀ ਉੱਤੇ ਖਾਣ ਨੂੰ। ਲਓ ਜੀ ਭਾਜੀ, ਕੀ ਖਾਣਾ?
ਕੁਛ ਨਹੀਂ ਖਾਣਾ।
ਇੱਥੋਂ ਕੁਝ ਨਹੀਂ ਖਾਣਾ, ਦਵਾਈ ਅਸੀਂ ਲਿਆਂਦੇ, ਅਸੀਂ ਤੁਰ ਪਏ ਆ। ਆ ਰੋਡ ਤੇ
ਇੱਧਰ ਦੀ।
ਬਹਿ ਗਏ ਇੱਥੇ ਖਾਣ, ਆਰਡਰ ਦੇ ਕੇ।
ਮੈਂ ਕਿਹਾ ਤੂੰ ਮੁੜਿਆ ਹੀ ਕੱਲ ਨੂੰ। ਦਿੱਲੀਆਂ ਆ ਮੇਰੇ ਕੋਲ ਦੋ ਕੁ ਲਾ ਲਈਓ।
ਪਿਆਰੇ ਨੂੰ ਫੋਨ ਲਾਇਆ ਭਾਜੀ ਨੇ।
15 ਤਰੀਕ ਹੈ। ਨਹੀਂ ਲਾਂਗੇ ਤਾਂ ਕਿਉਂ ਕਰਨਾ ਦਿਨੇ ਲਾ।
ਵਾਹ ਤਾਂ ਪਤਾ ਨਹੀਂ ਕੀ ਲੈ ਲਿਆ ਯਾਰ ਭਾਜੀ ਨੇ, ਭੈਣ ਚ ਕੌੜਾ ਜਿਹਾ।
ਇੱਕ ਮਿੰਟ ਹੋਲਡ ਹੋਈ।
ਉਹ ਪੇਟ ਪੂਜਾ ਕਰਕੇ ਤੁਰ ਪਏ। ਇੱਥੋਂ ਹੀ ਖਾ ਲਿਆ ਅਸੀਂ, ਇੱਦਾਂ ਕਰੀ।
ਉਹਨਾਂ ਦੇ ਲਿਆ ਆਈ ਬਰਗਰ।
ਕਿਹਨਾਂ ਲਈ?
ਚੱਲ ਹੁਣ।
ਕਿਹਨਾਂ ਲਈ ਲੈਣਾ? ਬਰਗਰ ਕਿੰਗ ਮੂਹਰੇ ਆ ਗਿਆ, ਦੇਖ ਲਾ।
ਬਰਗਰ ਕਿੰਗ ਤੁਹਾਨੂੰ ਲੈਣਾ।
ਚਲੋ ਜੀ। ਅਰੇ ਮੈਕਡੋਨਲਡ ਕੀ ਕਰਨ ਆਏ ਤੁਸੀਂ? ਹੈਂ?
ਤੇਰੇ ਭਰਾ ਦੇ ਕੀੜੇ ਪੈ।
ਦੂਜੀ ਵਾਰੀ ਮੈਕਡੋਨਲਡ ਆਏ ਆ। ਹਨੀ ਭਰਾ ਗੁੱਸੇ ਹੋ ਗਿਆ, ਕਹਿੰਦਾ ਮੇਰੇ ਲਈ ਖਾਣ ਨੂੰ ਲੈ ਕੇ ਨਹੀਂ ਆਂਦਾ ਤੁਸੀਂ। ਜਿਹਦੀ ਨਜ਼ਰ ਕਿਸੇ ਹੋਰ ਦੇ ਆਰਡਰ ਆ। ਭਾਜੀ ਕਹਿੰਦਾ ਖਰੇ ਆਪਣਾ ਆਪਣਾ ਚੱਕੀ, ਕਹਿੰਦਾ ਚੱਕ ਕੇ ਪੀ ਲਈਏ। ਇਹ ਨਵੀਂ ਮਾਰਕੀਟ ਸਾਨੂੰ ਤਾਂ ਲੱਭੀ ਅੱਜ ਭਰਾਵਾ, ਅਸੀਂ ਪਹਿਲਾਂ ਕਦੀ ਨਹੀਂ ਦੇਖੀ। ਚਲ ਗਿਆ। ਇੱਕ ਕੋਨ ਰਹਿ ਗਈ। ਹੈਂ?
ਟਿਸ਼ੂ ਫੜ ਕੇ ਨਹੀਂ ਆਉਂਦਾ।
ਆ ਲੈ ਜਾ, ਮੈਂ ਲੈ ਆਉਣਾ ਫੜ। ਆ ਲੈ, ਆ ਲੈ ਜਾ ਫੜ, ਮੈਂ ਲੈ ਆਉਣਾ।
ਕੋਈ ਲਪੇਟ ਨਹੀਂ ਆਈ।
ਦੇਖੀ ਕਿੱਦਾਂ
ਕੁੜੀ ਲਿਆਵਾ ਕੰਜਰ ਖਾਨਾ।
ਭਾਈ ਇੱਧਰ ਉੱਧਰ ਡੁੱਲ ਗਈ, ਦੇਖੀ ਸਾਈਡ ਤੇ ਡੁੱਲ ਗਈ। ਐਵੇਂ ਹੱਸਦਾ ਜਾਈ ਆ ਦੇਖੀ ਚਾਈ। ਹੁਣ ਇੱਧਰੋਂ ਡਿੱਗ ਪੈਣੀ, ਦੇਖੀ ਭਾਜੀ। ਮਾਰ ਫੱਟੇ ਚੱਕ ਯਾਰ, ਉਹ ਬਹੁਤ ਟਾਈਮ ਲਾਉਂਦੇ ਯਾਰ। ਅਸੀਂ ਨੀ ਲੈਣਾ ਵੀ ਰੱਖ ਲਓ ਭਾਜੀ। ਭਾਈ ਕਿੱਥੋਂ ਬਣਾ ਕੇ ਲਿਆਉਣੇ ਸੌਫਟੀਆਂ? ਆ ਮਾਰਕੀਟ ਲੁਧਿਆਣੇ ਦੀ ਆ ਵੀ। ਇਹ ਤਾਂ ਭਾਜੀ ਨੇ ਵੀ ਅੱਜ ਹੀ ਦੇਖੀ ਆ ਨਾ। ਹੈਂ, ਅੱਜ ਹੀ ਦੇਖੀ? ਟਿਮ ਹੋਰਟਨ ਉਹਦੇ ਭਾਈ ਪੱਤਾ ਹੀ ਬਣਿਆ ਆਪ ਹੈ ਨੀਗਾ। ਸਟਾਰਬਕ, ਐਡੀਡਾਸ, ਕੀ ਆ ਕੀ ਆ ਵੀ ਤੂੰ ਇੱਥੇ ਅੰਦਰ ਜਾ ਕੇ ਰੱਖ ਦੇਣਾ। ਅੱਛਾ ਭਾਜੀ, ਆ ਲੈ।
ਮੈਂ ਇੱਧਰ।
ਲਓ ਜੀ, ਆਪਾਂ ਇਹਨਾਂ ਨੂੰ ਇੱਥੇ ਸੰਤਰੇ ਦੇ ਦਿੱਤੇ, ਆਪਣੀ ਗੱਡੀ 'ਚ ਪਏ ਸੀਗੇ ਕੱਲ ਦੇ, ਨਗਰ ਕੀਰਤਨ ਤੇ ਪ੍ਰਸ਼ਾਦ ਦਿੱਤਾ ਸੀ।
ਹੂੰ,
ਪਿੰਡ ਪਹੁੰਚ ਗਏ ਆਪਾਂ ਤਾਂ ਉੱਦਾਂ ਵੀ ਅਸੀਂ ਪਹੁੰਚ ਗਏ ਪਿੰਡ, ਘਰੇ ਪਹੁੰਚ ਗਏ ਆ।
ਚੱਲ ਜਾਣੀ ਤੂੰ।
ਬੜੇ ਖੱਜਲ ਹੋਏ ਆ, ਪੂਰੇ 6-7 ਘੰਟੇ ਲਾਤੇ ਅਸੀਂ।
ਹੂੰ,
This is home day. ਲਓ ਜੀ, ਘਰ ਆ ਗਿਆ ਆਪਣਾ।
ਸਹੀ ਆ।
ਆ ਨਵਾਂ ਬਣਦਾ ਇੱਧਰ, ਦਿਖਾਉਣਾ ਨਹੀਂ ਹੱਲੇ। ਮੂਹਰੇ ਫੇਰ ਮੋਟਰਸਾਈਕਲ ਲੱਗੇ ਹੋਏ ਆ, ਪਰ ਦੇਖੋ ਲੰਘ ਜਾਵੇਗੀ ਗੱਡੀ ਤੇ ਲੰਘ ਜਾਏਗੀ ਗੱਡੀ, ਲੰਘ ਜੂਗੀ।
ਹੂੰ,
ਲੰਘ ਜਾਏਗੀ ਗੱਡੀ, ਲਗਾਤੀ ਗੱਡੀ, ਗੱਡੀ ਲਾਤੀ ਤੇ ਆਪਾਂ ਪਹੁੰਚ ਗਏ ਘਰ।
ਗੱਡੀਆਂ ਧਵਾ ਲਿਓ ਮਾੜੀਆਂ ਮਾੜੀਆਂ।
ਚਲੋ ਜੀ।
ਲਾਗੇ ਹੈਗਾ ਸਭ ਕੁਛ ਖਾਣ ਖੂਣ ਨੂੰ।
ਲੋ ਵੀ।
ਮੰਗਵਾਉਣਾ ਕਿਤੋਂ ਇੱਥੇ ਹੋਣਾ ਹੀ ਆ ਕਿਤੇ ਨਾ ਕਿਤੇ ਦੇਖਿਓ।
ਆਹ ਦਵਾਈ ਆ, ਆਹ ਨਹੀਂ ਹੁਣ ਆਂਦਾ। ਮੈਕਡੋਨਲਡ ਲਾਇਓ। ਚਲੋ ਚਲੋ।
ਹੈਂ?
ਆ ਸੰਤਰੇ ਬਚਾ ਕੇ ਰੱਖਿਆ ਆਪਾਂ।
ਆਹੋ, ਉਹ ਸਸਤਾ ਹੋਣਾ।
ਓਏ ਉਹ ਹੋਟਲ ਦੀਪੇ ਹਣਾ ਨੂੰ ਲੈ ਕੇ ਹਨੀ ਭਰਾ ਨੂੰ ਹੁਣ ਜਾ ਕੇ ਭਾਜੀ ਇਹਦੇ ਵਿੱਚੋਂ ਭਾਬੀ ਹੁਣਾਂ ਦਾ ਕੱਢ ਲਾ। ਓਏ ਇਹ ਹਨੀ ਦਾ ਇੱਕ ਬਰਗਰ, ਇਹ ਹਨੀ ਦਾ ਹੀ ਆ, ਪੱਕੀ ਗੱਲ ਆ, ਲਿਖਿਆ ਹੋਇਆ ਕਿਉਂਕਿ ਹੋਲ ਵੀਟ ਬਰਨ ਮੈਕ ਚਿਕਨ। ਤੇ ਆਪਾਂ ਭਾਜੀ ਨੂੰ ਫੇਰ ਗਲਤ ਨਹੀਂ ਕਹਿ ਸਕਦੇ ਕਿਉਂਕਿ ਲਿਖਿਆ ਹੋਇਆ। ਹਾਂ, ਚਲੋ ਫਿਲਹਾਲ ਲਈ ਆਹ ਘਰ। ਬੀਬੀ ਸਾਡੀ ਪਤੰਗ ਲੁੱਟੀ ਲਿਆਉਂਦੀ ਆ। ਸਾਡੀ ਤਾਰੋ ਬੀਬੀ ਪਤੰਗ ਲੁੱਟ ਕੇ ਲਿਆਉਂਦੀ ਹੋਈ। ਆ ਬੁੜੀਆਂ ਪਿੱਛੇ ਰੌਲਾ ਪਾਉਣ ਡੀਆਂ ਗੁੱਡਾ ਤੇ, ਜੇ ਤੁਸੀਂ ਗੁੱਡਾ ਘਰੇ ਜਾ ਕੇ ਚੜਾਉਣਾ, ਬੀਬੀ ਨੇ ਤਾਂ ਸਾਨੂੰ ਦੇ ਦੇਣਾ ਆਣ ਕੇ। ਤਕਦੀਰ ਲਈ ਲੈ ਕੇ ਆਉਂਦੀ ਹੋਣੀ ਬੀਬੀ। ਲਿਆ ਲਿਆ ਦੇ, ਫੜਾ ਦੇ, ਤਕਦੀਰ ਨੂੰ ਦੇ ਦੇ, ਤਕਦੀਰ ਨੂੰ, ਤਕਦੀਰ ਨੂੰ, ਉਹ ਤਕਦੀਰ ਨੂੰ ਦੇ ਦੇ, ਤਕਦੀਰ ਨੂੰ। ਸਾਡੀ ਬੀਬੀ ਨੂੰ ਉੱਚੀ ਬਹੁਤ ਸੁਣਦਾ ਇੱਕ। ਤਕਦੀਰ ਨੂੰ ਦੇ ਦੇ, ਤਕਦੀਰ ਨੂੰ।
ਅੱਛਾ, ਤੂੰ ਨਹੀਂ ਲੈਣਾ?
ਹੈ?
ਤੂੰ ਲੈ ਲਾ।
ਤਕਦੀਰ ਨੂੰ ਦੇ ਦੇ, ਤਕਦੀਰ ਨੂੰ।
ਲਿਆਈ ਤਾਂ ਲਈ।
ਯਾਰ ਨੂੰ ਦੇ ਦੇ। ਹੈ?
ਤੂੰ ਮੇਰੀ ਫਿਲਮ ਬਣਾਉਣਾ, ਪਤੰਗ ਲਈ ਆਉਂਦੀ ਸੀ।
ਆਹੋ।
ਏਦਾਂ ਦਾ ਆ, ਬੜਾ ਖਰਾਬ ਬੰਦਾ।
ਕੌਣ?
ਤੂੰ।
ਬਾਏ ਕਰ ਦੇ, ਬਾਏ ਬਾਏ ਕਰ ਦੇ, ਬਾਏ। ਇੱਕ ਬੀਬੀ ਸਾਡੀ ਥੱਲੇ ਆ, ਇੱਕ ਆਹ ਬੀਬੀ ਦੇਖੋ। ਸੰਤਰੇ ਕੱਲ੍ਹ ਦਾ ਪ੍ਰਸ਼ਾਦ ਵੰਡਿਆ ਸਾਰੇ ਸੰਤਰਿਆਂ ਨੂੰ, ਸੰਤਰਿਆਂ ਤੇ ਟੱਕ ਦਿੱਤਾ ਆ ਸਾਰਿਆਂ ਨੇ ਕੱਲ੍ਹ ਦਾ।
ਮੈਂ ਆ ਦੂਜਾ ਹੀ ਲਿਆਇਆ, ਮੈਂ ਨਹੀਂ ਬਾਲੇ ਖਾਦੇ, ਇੱਕ ਕੱਲ ਖਾਧਾ, ਇੱਕ ਹੁਣ ਖਾਧਾ।
ਨਹੀਂ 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 ਨਹੀਂ। ਤੂੰ ਕਿੰਨੇ ਹੀ ਖਾਦੇ ਆ, ਮੈਨੂੰ ਲੱਗ ਗਿਆ ਪਤਾ।
ਆਹੋ, ਆਹ ਦੂਜਾ ਹੀ ਲਿਆਇਆ।
ਨਹੀਂ, ਚੌਥਾ ਸੰਤਰਾ ਤੇਰਾ, ਚੌਥਾ ਆ।
ਮੈਂ ਨਹੀਂ ਚੌਥਾ ਚੌਥਾ ਖਾਂਦੀ। ਇੱਕ ਹੀ ਖਾ ਲਓ, ਬਹੁਤ ਹੈ ਮੇਰੇ। ਇੱਕ ਕੱਲ ਖਾਧਾ, ਇੱਕ ਹੁਣ ਲਿਆਇਆ।
ਉਹ ਵੀ ਮਿੱਤਰੋ, ਆਹ ਨਹੀਂ ਲਿਆ, ਆਪਾਂ ਲਿਆਂਦਾ ਬਰਗਰ। ਲੈ ਵੀ ਭਰਾ,
ਨਾ ਕੱਲਾ ਹੀ ਲਿਆ ਕਰਦਾ ਲਫਾਫਾ ਲਫਾਫਾ ਲਫੂਫਾ ਦਾ।
ਕੱਲੇ ਨੂੰ ਹੋਰ ਕੀ, ਇੱਥੋਂ ਪਾਣੀ ਪੀ ਲਈ। ਉਹ ਤਕਦੀਰ ਤੇ ਭਾਬੀ ਲਈ ਵੀ ਲਿਆਂਦਾ ਸੀ ਤੇ ਲਿਫਾਫਾ ਉਧਰ ਚਲ ਗਿਆ। ਤੇ ਮੇਰਾ ਭਰਾ ਹੁਣ ਖੁਸ਼ ਹੋ ਗਿਆ, ਜੈਦ ਸੀਗੀ ਰੋਣ ਲੱਗ ਪਿਆ ਸੀ, ਕਹਿੰਦਾ ਮੈਨੂੰ ਬਾਹਰ
ਖੁਸ਼ ਕੀ ਆ, ਕੀ ਆ, ਦੋ ਬਰਕੀਆਂ ਕੀ ਢਿੱਡ ਭਰਨਾ ਇਹਨਾਂ।
ਭਾਈ ਚਿਕਨ ਬਰਗਰ ਤੂੰ ਕਿਹਾ ਸੀ ਤੇ ਚਿਕਨ ਬਰਗਰ ਲੈ ਕੇ ਆਂਦਾ। ਦੇਖੋ ਮੈਨੂੰ ਲੱਗਦਾ ਵੀਡੀਓ ਬਣਾਉਂਦੇ ਬਣਾਉਂਦੇ ਇਹਨੇ ਖਾ ਜਾਣਾ।
ਮੁੰਡਾ ਕੰਮਕਾਰ ਬਹੁਤ ਕਰਨ ਲੱਗ ਪਿਆ। ਤੁਸੀਂ ਪਹਿਲੀਆਂ ਬਲੌਗਾਂ 'ਚ ਦੇਖਿਆ ਹੋਣਾ, ਮੁੰਡਾ ਇੰਨਾ ਖੱਪ ਕਰ ਦਿੰਦੇ ਵਿਚਾਰਾ, ਸਮੇਂ ਨੇ ਸ਼ਾਂਤ ਹੀ ਕਰਤਾ ਵਿਚਾਰਾ। ਬਹੁਤ ਹੀ ਕੰਮ ਕਰਨ ਲੱਗ ਪਿਆ ਹੁਣ। ਹੁਣ ਇਹ ਵੀਰ ਕਿੱਥੋਂ ਸਵੇਰੇ ਆਇਆ, ਸਵੇਰੇ 6 ਵਜੇ ਕੰਮ ਤੇ ਜਾਂਦਾ, ਹੁਣ ਇਸ ਵੇਲੇ ਆ ਗਿਆ ਤੇ ਹੁਣ ਇਹਨੇ ਪੀਜ਼ੇ ਬਣਾਉਣ ਚੱਲ ਜਾਣਾ ਹਨਾ। ਮੈਨੂੰ ਕਹਿੰਦਾ ਮੈਂ ਕੁਛ ਭੁੱਲਦਾ ਵਾਂ ਹਨੀ। ਇੱਕ ਦਿਨ ਮੈਨੂੰ ਕਹਿੰਦਾ ਮੈਂ ਕੁਛ ਭੁੱਲਦਾ ਵਾਂ, ਕਹਿੰਦਾ ਕੁਛ ਭੁੱਲਦਾ ਪਿਆ। ਮੈਂ ਕਿਹਾ ਤੂੰ ਕੀ ਭੁੱਲਦਾ ਪਿਆ? ਮੈਂ ਕਿਹਾ
ਸਾਹ ਲੈਣਾ।
ਸਾਹ ਲੈਣਾ ਨਹੀਂ, ਬਸ ਕੀ ਇਹ ਚੇਤਾ ਹੀ ਭੁੱਲ ਗਿਆ, ਕੀ ਭੁੱਲਦਾ ਪਿਆ ਆ?
ਯਾਦ ਭੁੱਲ ਗਿਆ। ਯਾਦ ਭੁੱਲ ਗਿਆ।
ਉਹ ਵੀ ਜੋ ਭੁੱਲਦਾ ਪਿਆ ਸੀ, ਉਹ ਵੀ ਯਾਦ ਭੁੱਲ ਗਿਆ, ਮਾਫ ਕਰਨਾ। ਓਕੇ ਜੀ, ਸਤਿ ਸ੍ਰੀ ਅਕਾਲ।